ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨਾਂ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਮਿਕਸ ਜਿਹੀ ਵਰਾਇਟੀ ਰਹੂਗੀ, ਕਾਟਨ ਦੇ ਵੀ ਸੂਟ ਆਣਗੇ ਤੇ ਹੋਰ ਪਾਰਟੀ ਵੀਅਰ ਸੂਟ ਵੀ ਇਹਦੇ ਵਿੱਚ ਦਿਖਾਏ ਜਾਣਗੇ। ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖਿਓ। ਕੈਮਰਿਕ ਕਾਟਨ ਦੇ ਵਿੱਚ ਆ ਗਿਆ ਇਹ, ਡਿਜੀਟਲ ਪ੍ਰਿੰਟ ਰਹੂਗਾ, ਲੇਸਿਸ ਦਾ ਕੰਮ ਆਊਗਾ, ਡਿਜ਼ਾਈਨਰ ਜਿਹੀ ਸ਼ਰਟ ਬਣੀ ਹੋਈ ਹੈ, ਬਾਟਮ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ। ਦੁਪੱਟਾ ਇਹਦਾ ਮਸਲੀਨ ਦੇ ਵਿੱਚ ਰਹੂਗਾ, ਟਾਈ ਐਂਡ ਡਾਈ ਦਾ ਇਹਦਾ ਜਿਹੜਾ ਹੈਗਾ ਕਲਰ ਰਹੂਗਾ। ਦੁਪੱਟੇ ਦੇ ਚਾਰੋਂ ਸਾਈਡ ਤੇ ਲੈਸ ਵੀ ਮਿਲ ਜੂਗੀ। ਆਲ ਓਵਰ ਸੂਟ ਰਹੂਗਾ 5 ਮੀਟਰ ਪਿਓਰ ਬੀਬਾ ਕਾਟਨ ਦੇ ਵਿੱਚ, ਘੇਰੇ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਫੁੱਲ ਆਲ ਓਵਰ 5 ਮੀਟਰ ਫੈਬਰਿਕ ਮਿਲੂਗਾ ਤੁਹਾਨੂੰ 998 ਰੁਪਏ ਦੇ ਵਿੱਚ। ਦੁਪੱਟਾ ਇਹਦਾ ਮਸਲੀਨ ਦਾ ਰਹੂਗਾ, ਸੈਂਟਰ ਦੇ ਵਿੱਚ ਪੈਚ ਵਰਕ ਰਹੂਗਾ। ਪਿਓਰ ਗੀਜ਼ਾ ਕਾਟਨ ਚ ਆਲ ਓਵਰ ਸੂਟ ਆ ਗਿਆ, 2x2 cotton ਰਹੂਗੀ, ਏਕੇ ਟੈਕਸ ਬ੍ਰਾਂਡ ਹੈ, 1390 ਰੁਪਏ ਦੇ ਵਿੱਚ। ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਰਹੂਗਾ। ਬੜੇ ਸੋਹਣੇ ਪ੍ਰਿੰਟ ਹੈ ਇਹਦੇ ਵਿੱਚ, ਬੜੇ ਸੋਹਣੇ ਕਲਰ ਹੈ। ਪਿਓਰ ਜਾਮ ਕਾਟਨ ਚ ਆ ਗਿਆ ਇਹ, ਡਿਜੀਟਲ ਪ੍ਰਿੰਟ ਰਹੂਗਾ, ਜਾਮ ਕਾਟਨ ਦੀ ਹੀ ਇਹਦੇ ਨਾਲ ਬਾਟਮ ਰਹੇਗੀ ਪਲੇਨ। ਦੋ ਤੀਹ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ। 1390 ਰੁਪਏ ਇਹਨਾਂ ਦਾ ਜਿਹੜਾ ਸੂਟ ਦਾ ਰੇਟ ਰਹੂਗਾ। ਪਿਓਰ ਮਸਲੀਨ ਦੇ ਵਿੱਚ ਆ ਗਿਆ ਇਹ ਵਾਲੇ ਸੂਟ ਨੇ ਜਿਹੜੇ, ਆਰੀ ਵਰਕ ਮਿਲੂਗਾ ਫੁੱਲ ਫਰੰਟ ਦੇ ਉੱਪਰ, ਦੋ ਤੀਹ ਇਹਦਾ ਮਸਲੀਨ ਦਾ ਦੁਪੱਟਾ ਰਹੂਗਾ। ਇਹ ਵੀ ਆਲ ਓਵਰ 3.5 ਮੀਟਰ ਦੀ ਕੱਟ ਰਹੂਗੀ, ਗੀਜ਼ਾ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਰਹੂਗਾ, ਘੇਰੇ ਤੇ ਆਰੀ ਵਰਕ ਕੀਤਾ ਹੋਇਆ, ਪਿਓਰ ਮਸਲੀਨ ਦਾ ਫੈਂਸੀ ਸਟਾਈਲ ਦੇ ਵਿੱਚ ਪੈਚ ਵਰਕ ਵਾਲਾ ਦੁਪੱਟਾ ਰਹੂਗਾ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਨੇ, ਡਾਰਕ ਲਾਈਟ ਸਾਰੇ ਕਲਰ ਇਹਦੇ ਵਿੱਚ ਮਿਲ ਜਾਣਗੇ, ਬਹੁਤ ਸੋਹਣੇ ਸੂਟ ਲੱਗਦੇ ਆ। ਆਲ ਓਵਰ 5 ਮੀਟਰ ਸੂਟ ਰਹੂਗਾ ਇਹ ਡਿਜੀਟਲ ਪ੍ਰਿੰਟ ਦੇ ਵਿੱਚ, pure cambric cotton, digital print ਰਹੂਗਾ, ਫਰੰਟ ਦੇ ਉੱਪਰ ਮਿਰਰ ਦਾ ਕੰਮ ਆਊਗਾ। ਇਹ ਮਸਲੀਨ ਕਾਟਨ ਦੇ ਵਿੱਚ ਰਹੂਗਾ ਐਮਬ੍ਰਾਇਡਰੀ ਵਾਲਾ ਸੂਟ, ਬਾਟਮ ਤੇ ਐਮਬ੍ਰਾਇਡਰੀ, ਸਲੀਵਸ ਤੇ ਔਰ ਫੁੱਲ ਫਰੰਟ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਕਲਰ ਇਹਦੇ ਵਿੱਚ ਇਹ ਵਾਲੇ ਹੈਗੇ ਆ। ਬੇਸ ਆ ਜਿਹੜਾ ਇਹਨਾਂ ਦਾ ਵਾਈਟ ਹੀ ਰਹੂਗਾ ਤੇ ਜਿਹੜਾ ਹੈਗਾ ਇਹਨਾਂ ਦਾ ਐਮਬ੍ਰਾਇਡਰੀ ਵਾਲਾ ਜਿਹੜਾ ਕਲਰ ਹੈ ਉਹ ਚੇਂਜ ਹੁੰਦਾ ਜਾਊਗਾ ਤੇ ਦੁਪੱਟਾ ਵੀ ਜਿਸ ਤਰ੍ਹਾਂ ਦੀ ਐਮਬ੍ਰਾਇਡਰੀ ਹੋਊਗੀ ਉਸੇ ਤਰ੍ਹਾਂ ਦਾ ਹੀ ਦੁਪੱਟਾ ਰਹੂਗਾ ਇਹਦੇ ਨਾਲ। 698 ਰੁਪਏ ਇਹਦਾ ਰੇਟ ਰਹੂਗਾ। ਕੋਈ ਵੀ ਸੂਟ ਤੁਸੀਂ ਇਹ ਵਾਲਿਆਂ ਚੋਂ ਬੁੱਕ ਕਰਦੇ ਹੋ ਤਾਂ 698 ਰੁਪਏ ਦਾ ਰੇਟ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ। ਇਹ ਲੀਲਨ ਕਾਟਨ ਦੇ ਵਿੱਚ ਆ ਗਿਆ ਕਰਾਚੀ ਵਰਕ ਵਾਲਾ, ਲੀਲਨ ਕਾਟਨ ਦੀ ਹੀ ਪਿਓਰ ਬਾਟਮ ਆਏਗੀ ਤੇ ਲੀਲਨ ਕਾਟਨ ਦਾ ਹੀ ਦੁਪੱਟਾ ਰਹੂਗਾ, 1850 ਰੁਪਏ ਦਾ ਰੇਟ ਰਹੂਗਾ। ਪਿਓਰ ਕਾਟਨ ਚ ਆ ਗਿਆ ਇਹ, ਸਾਰਾ ਹੈਂਡ ਵਰਕ ਮਿਲੂਗਾ ਇਹਦੇ ਉੱਪਰ, 1800 ਰੁਪਏ ਦਾ ਰੇਟ ਰਹੂਗਾ। ਕਾਟਨ ਦੀ ਬਾਟਮ ਰਹੂਗੀ, ਸੇਮ ਹੀ ਇਹਦਾ ਦੁਪੱਟਾ ਰਹੂਗਾ। ਮਲ ਕਾਟਨ ਦੇ ਵਿੱਚ ਸ਼ਰਟ ਰਹੂਗੀ, ਚਿਕਨ ਵਰਕ ਮਿਲ ਜੂਗਾ ਸਾਰੇ ਇਹਦੇ ਫੁੱਲ ਫਰੰਟ ਦੇ ਉੱਪਰ ਚਿਕਨ ਵਰਕ ਦਾ ਪੈਨਲ ਰਹੂਗਾ। ਕਾਟਨ ਦੀ ਬਾਟਮ ਆਏਗੀ, ਮਲ ਕਾਟਨ ਦਾ ਹੀ ਦੁਪੱਟਾ ਰਹੂਗਾ। 3895 ਦਾ ਰੇਟ ਰਹੂਗਾ। ਇਹ ਪ੍ਰੀਮੀਅਮ ਕੁਆਲਿਟੀ ਵਾਲੇ ਸੂਟ ਹੈ। ਇਹ ਵਾਲੇ ਕਲਰ ਤਿੰਨ ਇਹਦੇ ਵਿੱਚ ਅਵੇਲੇਬਲ ਹੈਗੇ ਆ। ਲੀਲਨ ਕਾਟਨ ਦੇ ਵਿੱਚ ਆ ਗਿਆ ਹੈ, ਡਿਜੀਟਲ ਪ੍ਰਿੰਟ ਰਹੂਗਾ। ਸ਼ਰਟ ਦੇ ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ, ਰਿਓਨ ਦੀ ਬਾਟਮ ਰਹੂਗੀ, ਲੀਲਨ ਦਾ ਹੀ ਇਹਦੇ ਨਾਲ ਵਰਕ ਵਾਲਾ ਦੁਪੱਟਾ ਰਹੂਗਾ ਤੇ ਲੈਸ ਵੀ ਮਿਲ ਜੇਗੀ। ਇਹ ਵਾਲੇ ਤਿੰਨ ਕਲਰ ਇਹਦੇ ਵਿੱਚ ਹੈਗੇ ਆ, ਬੜੇ ਪਿਆਰੇ ਕਲਰ ਹੈ। ਔਰਗੈਂਜਾ ਦੇ ਵਿੱਚ ਆ ਗਿਆ, ਔਰਗੈਂਜਾ ਜਾਰਜਟ ਦੇ ਵਿੱਚ ਐਪਲੀਕ ਵਰਕ ਮਿਲੂਗਾ, ਐਮਬ੍ਰਾਇਡਰੀ ਮਿਲ ਜੂਗੀ, ਨਾਲ ਹੈਂਡ ਵਰਕ ਦਾ ਹਾਈਲਾਈਟ ਕੀਤਾ ਹੈਂਡ ਵਰਕ ਦੇ ਨਾਲ। ਬੈਂਬਰ ਮਸਲੀਨ ਦਾ ਇਹਦੇ ਨਾਲ ਕਰੇਪ ਬਾਟਮ ਮਿਲੂਗੀ, ਔਰਗੈਂਜਾ ਦਾ ਇਹਦੇ ਨਾਲ ਜਾਰਜਟ ਦੇ ਵਿੱਚ ਦੁਪੱਟਾ ਰਹੂਗਾ। ਔਰਗੈਂਜਾ ਜਾਰਜਟ ਇਹ ਫੈਬਰਿਕ ਰਹੂਗਾ। ਪਿਓਰ ਮਲਮਲ ਚੰਦੇਰੀ ਕਾਟਨ ਦੇ ਵਿੱਚ ਆ ਗਿਆ ਇਹ। ਸ਼ਰਟ ਦੁਪੱਟਾ ਚੰਦੇਰੀ ਦੇ ਵਿੱਚ ਰਹੂਗਾ, ਥ੍ਰੈਡ ਐਮਬ੍ਰਾਇਡਰੀ ਰਹੂਗੀ, ਸੀਕੁਐਂਸ ਵਰਕ ਰਹੂਗਾ। ਬਾਟਮ ਵੀ ਚੰਦੇਰੀ ਕਾਟਨ ਦੇ ਵਿੱਚ ਹੀ ਰਹੂਗੀ। ਇਹ ਵਾਲੀ ਇਹਦੀ ਫੁੱਲ ਪਿਕ ਹੈ। ਇਹ ਪ੍ਰਿੰਟਡ ਸੂਟ ਰਹਿਣਗੇ, ਹੈਂਡ ਪ੍ਰਿੰਟਡ ਸੂਟ ਰਹਿਣਗੇ, ਹੈਂਡ ਪੇਂਟਡ ਸੂਟ ਰਹਿਣਗੇ। ਥ੍ਰੈਡ ਦੀ ਐਮਬ੍ਰਾਇਡਰੀ ਵੀ ਰਹੂਗੀ, ਕਾਟਨ ਸਿਲਕ ਦੀ ਇਹਦੇ ਨਾਲ ਬਾਟਮ ਆਊਗੀ, ਚੰਦੇਰੀ ਦਾ ਹੀ ਦੁਪੱਟਾ ਰਹੂਗਾ। 3490 ਰੁਪਏ ਇਹਦਾ ਰੇਟ ਰਹੂਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ। ਪਿਓਰ ਮਲਮਲ ਚੰਦੇਰੀ ਦੇ ਵਿੱਚ ਸ਼ਰਟ ਤੇ ਦੁਪੱਟਾ ਰਹੂਗਾ, ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ। 4510 ਰੁਪਏ ਦਾ ਰੇਟ ਰਹੂਗਾ। ਇਹ ਪ੍ਰੀਮੀਅਮ ਕੁਆਲਿਟੀ ਵਾਲੇ ਸੂਟ ਹੈ, ਆਮ ਦੁਕਾਨਾਂ ਤੇ ਨਹੀਂ ਮਿਲਦੇ ਹੈਗੇ। ਇਸ ਤਰ੍ਹਾਂ ਦੀ ਇਹਦੀ ਫੁੱਲ ਪਿਕ ਰਹੂਗੀ ਸੂਟ ਦੀ। ਪਿਓਰ ਕਾਟਨ ਦਾ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਪਿਓਰ ਕਾਟਨ ਦਾ ਪ੍ਰਿੰਟਡ ਬਾਟਮ ਰਹੇਗਾ, ਕੋਟਾ ਦਾ ਇਹਦੇ ਨਾਲ ਦੁਪੱਟਾ ਰਹੂਗਾ। 2495 ਰੁਪਏ ਰੇਟ ਰਹੂਗਾ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ, ਤੁਸੀਂ ਕਲਰ ਦੇਖ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਅੱਗੇ ਤੁਸੀਂ ਹੋਰ ਕਿਸ ਤਰ੍ਹਾਂ ਦੀ ਕਲੈਕਸ਼ਨ ਹੈ ਜਿਹੜੀ ਦੇਖਣਾ ਚਾਹੁੰਦੇ ਹੋਗੇ। ਵੱਧ ਤੋਂ ਵੱਧ ਸੂਟਾਂ ਦੇ ਆਰਡਰ ਕਰ ਦਿਆ ਕਰੋ। ਪਿਓਰ ਕਾਟਨ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਦੇ ਵਿੱਚ ਆਰੀ ਵਰਕ ਰਹੂਗਾ, ਲੇਸਿਸ ਦਾ ਵਰਕ ਮਿਲ ਗਿਆ ਸ਼ਰਟ ਦੇ ਉੱਪਰ, ਮਸਲੀਨ ਲੀਲਨ ਦੇ ਵਿੱਚ ਇਹਦਾ ਦੁਪੱਟਾ ਰਹੂਗਾ, ਲੈਸਿਸ ਲੱਗੀਆਂ ਹੋਣਗੀਆਂ ਦੁਪੱਟੇ ਦੇ ਉੱਪਰ, ਬਾਟਮ ਵੀ ਐਮਬ੍ਰਾਇਡਰੀ ਵਾਲੀ ਰਹੂਗੀ। 2750 ਰੁਪਏ ਦਾ ਰੇਟ ਰਹੂਗਾ। ਇਹ ਔਰਗੈਂਜਾ ਦੇ ਵਿੱਚ ਆ ਗਿਆ, ਕ੍ਰਾਸ ਸਟਿਚਿੰਗ ਐਮਬ੍ਰਾਇਡਰੀ ਰਹੂਗੀ, ਕਰੇਪ ਦੀ ਬਾਟਮ ਆਊਗੀ, ਔਰਗੈਂਜਾ ਦਾ ਹੀ ਦੁਪੱਟਾ ਰਹੂਗਾ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਮਿਲਦੇ ਅਗਲੀ ਵੀਡੀਓ ਦੇ ਨਾਲ। Thank you ਜੀ।